ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਸਾਂਝਾ ਕਰਨ ਲੱਗੇ ਹਾਂ ਤੁਹਾਡੇ ਨਾਲ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਜ਼ਰੂਰ ਕਰਨਾ ਜੀ। ਸੋ ਜਿੰਨੀਆਂ ਵੀ ਰੂਹਾਂ ਪੀਰਾਂ ਦੀ, ਮਸਤਾਂ ਦੀ ਸੇਵਾ ਕਰਨ ਵਾਲੀਆਂ ਹੈ ਜੀ, ਦੇਵਤਿਆਂ ਦੀ, ਸੋ ਇਹ ਵੀਡੀਓ ਨੂੰ ਸੁਣ ਕੇ ਅਮਲ ਕਰ ਲੈਣਾ ਤਾਂ ਫਿਰ ਲਾਭ ਜ਼ਰੂਰ ਮਿਲਦਾ ਹੈ। ਸੋ ਆਪਾਂ ਜਿਵੇਂ ਕਿ ਕਰਮ ਇੱਕ ਦੱਸਿਆ ਸੀਗਾ ਲੱਡੂਆਂ ਦਾ ਸ਼ਨੀਵਾਰ ਦੇ ਦਿਨ, ਪਰ ਕਈਆਂ ਤੋਂ ਉਹ ਕਰਮ ਨਹੀਂ ਹੋ ਰਿਹਾ ਸੀ, ਪਰ ਇੱਥੇ ਆਪਾਂ ਦਰਵੇਸ਼ ਨੂੰ ਕੋਈ ਚੀਜ਼ ਅਲੱਗ ਤੋਂ ਦੱਸਾਂਗੇ ਤੁਹਾਨੂੰ ਪਾਉਣ ਲਈ। ਤਾਂ ਇਹ ਇੱਕ ਕਰਮ ਜੇਕਰ ਤੁਸੀਂ ਕਰਦੇ ਹੋ, ਇਹਦੇ ਨਾਲ ਬਾਬਾ ਭੈਰੋ ਜੀ ਦੀ ਵੀ ਕਿਰਪਾ ਹੋ ਜਾਂਦੀ ਹੈ, ਖੁਸ਼ ਹੋ ਜਾਂਦੇ ਨੇ ਤੇ ਮੂਹਰੋਂ ਲੱਖ ਦਾਤਾ ਪੀਰ ਜੀ ਦੀ ਵੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਭੈਰੋ ਜੀ ਖੁਸ਼ ਹੋ ਗਏ, ਦਰਵੇਸ਼ ਖੁਸ਼ ਹੋ ਗਿਆ ਤਾਂ ਭੈਰੋ ਜੀ ਖੁਸ਼ ਹੋ ਜਾਂਦੇ ਨੇ, ਭੈਰੋ ਜੀ ਖੁਸ਼ ਹੋ ਗਏ ਤੇ ਲੱਖ ਦਾਤਾ ਪੀਰ ਖੁਸ਼ ਹੋ ਜਾਂਦੇ ਨੇ ਜੀ। ਸੋ ਇਸ ਕਰਕੇ ਕਰਮ ਬਹੁਤ ਹੀ ਜ਼ਰੂਰੀ ਆ, ਕਿਉਂਕਿ ਪੀਰਾਂ ਫਕੀਰਾਂ ਨੂੰ ਮੰਨਦੇ ਆ ਤਾਂ ਇਹ ਕਰਮ ਅਸਰ ਵੀ ਦਿਖਾਉਂਦਾ ਹੈ, ਲਾਭ ਵੀ ਮਿਲਦਾ ਆ, ਪਰ ਕਰਨ ਦਾ ਢੰਗ ਹੋਣਾ ਚਾਹੀਦਾ, ਕਿਵੇਂ ਕਰਨਾ ਇਹ ਵੀ ਗੱਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ, ਸਮਝ ਕੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣ ਲਿਓ ਜੀ। ਇਹਨਾਂ ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆਂ ਮਿਲ ਜਾਣਗੇ। ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਲੱਗਦੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਬਾਕੀ ਇੱਥੇ ਇੰਨਾ ਕਵਾਂਗੇ ਕਿ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ, ਉਹ ਇੱਕ ਵਾਰ ਜ਼ਰੂਰ ਦੱਸ ਦਿਆ ਕਰੋ ਕਮੈਂਟਾਂ ਰਾਹੀਂ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਦੀਦੀ ਜੀ ਪੀਰਾਂ ਨੂੰ ਮੰਨਦੇ ਹਾਂ ਤੇ ਅਸੀਂ ਕਹਿੰਦੇ ਕਈ ਵਾਰ 5-500 ਦੀ ਲੋਟਰੀ ਪਾਈ ਪਰ ਸਾਨੂੰ ਨਿਕਲੀ ਨਹੀਂ, ਇਹਦਾ ਕੋਈ ਉਪਾਅ ਦੱਸੋ, ਰਿਪਲਾਈ ਕਰਨਾ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਮਿਹਨਤ ਕਰੋ, ਮਿਹਨਤ ਦਾ ਫਲ ਜ਼ਰੂਰ ਮਿਲਦਾ। ਹਿੰਮਤ ਕਰਕੇ ਕੋਸ਼ਿਸ਼ ਕਰੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ, ਜਿਹੜਾ ਕੰਮ ਹੱਥ ਆਉਂਦਾ ਹੈ, ਕਦੇ ਆਪਣੇ ਆਪ ਨੂੰ ਵਿਹਲਾ ਨਾ ਰੱਖੋ, ਉਹ ਕੰਮ ਕਰਦੇ ਰਹਿਣਾ ਚਾਹੀਦਾ। ਇੱਕ ਤਾਂ ਇਹਦੇ ਨਾਲ ਮਨ ਟਿਕਿਆ ਰਹਿੰਦਾ ਆ, ਕੰਮ ਕਾਰ 'ਚ ਧਿਆਨ ਰਹਿੰਦਾ ਆ ਅਤੇ ਇਨਸਾਨ ਮਾੜੇ ਕਰਮ ਘੱਟ ਕਰਦਾ ਹੈ। ਸੋ ਇੱਕ ਹੈ ਕਿ ਜੋ ਤੁਸੀਂ ਮਿਹਨਤ ਕਰਕੇ ਕਮਾਓਗੇ, ਉਹਦੀ ਤੁਹਾਨੂੰ ਕਦਰ ਹੋਏਗੀ ਸਮਾਂ ਆਉਣ 'ਤੇ। ਜੇਕਰ ਤੁਸੀਂ ਇਹ ਚੀਜ਼ਾਂ ਮਗਰ ਲੱਗ ਗਏ ਕਿ ਸਾਨੂੰ ਇਹਦਾ ਉਪਾਅ ਪਤਾ ਲੱਗੇ, ਅਸੀਂ ਉਪਾਅ ਕਰਾਂਗੇ, ਸਾਨੂੰ ਲੋਟਰੀ ਨਿਕਲ ਜਾਵੇ। ਸੋ ਦੇਖੋ ਜੀ, ਇਹ ਕਿਸਮਤ ਦਾ ਗੇੜ ਹੈ। ਜੇ ਉਹ ਮਾਲਕ ਨੇ ਚਾਹਿਆ ਕਿ ਲੋਟਰੀ ਦੇ ਬਹਾਨੇ ਹੀ ਦਿਨ ਫੇਰਨੇ ਆ ਤੇ ਉਹਨਾਂ ਨੇ ਲੋਟਰੀ ਕੱਢ ਹੀ ਦੇਣੀ ਸੀ। ਸੋ ਉਹ ਮਾਲਕ ਜਾਣਦਾ ਹੈ ਸਾਡੇ ਲਈ ਕੀ ਸਹੀ ਆ, ਕੀ ਗਲਤ ਆ, ਪਰ ਅਸੀਂ ਆਪਣੇ ਵੱਲੋਂ ਕੋਸ਼ਿਸ਼ਾਂ ਕਰਦੇ ਰਹਿੰਦੇ ਹਾਂ। ਕੋਸ਼ਿਸ਼ ਚਲੋ ਹਰ ਇੱਕ ਇਨਸਾਨ ਆਪਣੇ ਫਾਇਦੇ ਲਈ ਕਰਦਾ ਹੀ ਕਰਦਾ ਹੈ। ਬਾਕੀ ਵਿਸ਼ਵਾਸ ਹੋਣਾ ਚਾਹੀਦਾ ਆ, ਉੱਥੇ ਕੋਈ ਉਪਾਅ ਕਰਨ ਦੀ ਫਿਰ ਜ਼ਰੂਰਤ ਨਹੀਂ ਪੈਂਦੀ। ਜੇਕਰ ਮਨ ਵਿੱਚ ਵਿਸ਼ਵਾਸ ਹੈ ਕਿ ਸਾਡਾ ਮਾਲਕ ਬਹੁਤ ਵੱਡਾ ਹੈ, ਉਹ ਸਾਡੀ ਹਰ ਇੱਕ ਤਰ੍ਹਾਂ ਦੀ ਗੱਲ ਸੁਣ ਕੇ ਸਮਝਦਾ ਹੈ ਅਤੇ ਉਹ ਸਾਡੀਆਂ ਸੁਣ ਕੇ ਸਾਨੂੰ ਜਵਾਬ ਦੇਵੇਗਾ, ਤਾਂ ਫਿਰ ਉਹ ਮਾਲਕ ਜ਼ਰੂਰ ਜਵਾਬ ਦਿੰਦਾ। ਪਰ ਇਹੋ ਜਿਹਾ ਮਨ ਬਣਾਉਣਾ ਹੀ ਤਾਂ ਮੁਸ਼ਕਲ ਆ। ਕਹਿੰਦੇ ਦੁਆ ਕਬੂਲ ਜ਼ਰੂਰ ਹੁੰਦੀ ਆ ਜਦੋਂ ਦਿਲ ਤੋਂ ਨਿਕਲੇ, ਪਰ ਮੁਸ਼ਕਲ ਤਾਂ ਇਹ ਆ ਕਿ ਬੜੀ ਮੁਸ਼ਕਲ ਨਾਲ ਹੁੰਦੀ ਆ ਕਬੂਲ। ਸੋ ਦੁਆਵਾਂ ਫਰਿਆਦਾਂ ਕਬੂਲ ਜ਼ਰੂਰ ਹੁੰਦੀਆਂ। ਕਈ ਵਾਰ ਤੁਸੀਂ ਸੁਣਿਆ ਹੋਵੇਗਾ ਜਾਂ ਖੁਦ ਹੀ ਮਹਿਸੂਸ ਕੀਤਾ, ਦੇਖਿਆ ਹੋਵੇਗਾ ਕਿ ਇੱਕ ਚੀਜ਼ ਤੁਸੀਂ ਵਾਰ-ਵਾਰ ਮੰਗੀ, ਸਾਲ ਲੱਗ ਗਏ, ਮਹੀਨੇ ਲੱਗ ਗਏ, ਅਤੇ ਪਰ ਬੜੀ ਮੁਸ਼ਕਲ ਦੇ ਨਾਲ ਉਹ ਚੀਜ਼ ਸਾਨੂੰ ਮਿਲੀ, ਉਹ ਫਰਿਆਦ ਸਾਡੀ ਕਬੂਲ ਹੋਈ, ਚਾਹੇ ਸਮਾਂ ਲੱਗ ਗਿਆ। ਸੋ ਇਹੀ ਤਾਂ ਗੱਲ ਵਾ, ਅਰਦਾਸ ਬੇਨਤੀ ਕਬੂਲ ਹੋ ਜਾਂਦੀ ਹੈ, ਪਰ ਮੁਸ਼ਕਲ ਇਹ ਆ ਜਦੋਂ ਮਨ ਸਾਫ਼ ਹੋਵੇ ਉਹਨਾਂ ਦੀ ਹੁੰਦੀ ਆ। ਮੁਸ਼ਕਲ ਇਹ ਆ ਕਿ ਬੜੀ ਮੁਸ਼ਕਲ ਨਾਲ ਹੁੰਦੀ ਆ, ਕਿਉਂਕਿ ਮਨ ਨੂੰ ਸਮਝਾਉਣਾ ਬਹੁਤ ਮੁਸ਼ਕਲ ਆ। ਮਨ ਸਮਝ ਗਿਆ ਅਤੇ ਹਰ ਇੱਕ ਅਰਦਾਸਾਂ ਕਬੂਲ ਹੀ ਕਬੂਲ ਆ। ਜਦ ਮਨ ਹੀ ਨਾ ਸਮਝਿਆ ਤਾਂ ਫਿਰ ਅਰਦਾਸਾਂ ਕਬੂਲ ਕਰਵਾਉਣ ਦਾ ਢੰਗ ਹੀ ਨਹੀਂ ਆਉਂਦਾ ਇਨਸਾਨ ਨੂੰ। ਸੋ ਅਰਦਾਸ ਬੇਨਤੀ ਉਹ ਮਾਲਕ ਬਾਕੀ ਉਹ ਪੂਰੀ ਕਰਦਾ ਆ ਜਿੱਥੇ ਉਹਨੂੰ ਲੱਗਦਾ ਹੈ ਕਿ ਇਹਦੇ ਲਈ ਆਹ ਸਹੀ ਆ, ਭਲਾ ਆ। ਬਾਕੀ ਅਸੀਂ ਕਈ ਵਾਰ ਕਹਿੰਦੇ ਕਿ ਮਾਲਕ ਨੇ ਸਾਡੇ ਨਾਲ ਚੰਗੀ ਨਹੀਂ ਕੀਤੀ, ਉਹਨੇ ਸਾਡੇ ਨਾਲ ਮਾੜੀ ਕੀਤੀ, ਪਰ ਉਹ ਸਾਡੇ ਲਈ ਚੰਗਾ ਹੁੰਦਾ ਜੋ ਉਹਨੇ ਫੈਸਲਾ ਲਿਆ ਹੁੰਦਾ ਆ, ਕਿਉਂਕਿ ਉਹ ਫਿਰ ਕੁਝ ਕੁ ਸਮੇਂ ਬਾਅਦ ਅਹਿਸਾਸ ਹੁੰਦਾ ਇਨਸਾਨ ਨੂੰ, ਜੇ ਇਹ ਕੁਝ ਸਾਡੇ ਨਾਲ ਹੋ ਜਾਂਦਾ ਤਾਂ ਸਾਡੀ ਜ਼ਿੰਦਗੀ ਖਰਾਬ ਹੋ ਜਾਣੀ ਸੀ। ਉਹ ਮਾਲਕ ਜਾਣਦਾ ਹੈ ਕਿ ਥੋੜ੍ਹਾ ਸਮਾਂ ਇਹਨਾਂ ਨੂੰ ਤਕਲੀਫ, ਦੁੱਖ ਰਹੇਗਾ, ਪਰ ਫਿਰ ਵੀ ਉਹ ਡੋਲਣ ਨਹੀਂ ਦਿੰਦਾ, ਸਹਾਰਾ ਬਣ ਕੇ ਰਹਿੰਦਾ ਹੈ ਅਤੇ ਹੌਲੀ ਹੌਲੀ ਆਪਣੇ ਆਪ ਨੂੰ ਸੰਭਾਲ ਲੈਣਗੇ ਅਤੇ ਵੱਡੀਆਂ ਮੁਸ਼ਕਲਾਂ ਤੋਂ ਬਚ ਜਾਣਗੇ। ਸੋ ਮਾਲਕ ਜੋ ਕਰਦਾ ਚੰਗਾ ਹੀ ਕਰਦਾ, ਮਾੜਾ ਨਹੀਂ ਕਰਦਾ ਜੀ। ਸੋ ਇਸ ਕਰਕੇ ਕਰਮ ਕਰਦੇ ਜਾਓ, ਕਰਮ ਚੰਗਾ ਹਮੇਸ਼ਾ ਕਰਦੇ ਰਹਿਣਾ ਚਾਹੀਦਾ, ਪਿੱਛੇ ਨਹੀਂ ਹਟਣਾ। ਇਹ ਨਹੀਂ ਹੈ ਕਿ ਪਰੇਸ਼ਾਨੀਆਂ ਦੇਖ ਕੇ ਕਹੋ ਕਿ ਅਸੀਂ ਗਲਤ ਰਸਤਾ ਫੜ ਲੈਣਾ, ਚੰਗੇ ਕਰਮ ਕਰਕੇ ਕੁਛ ਨਹੀਂ ਮਿਲਿਆ, ਅਤੇ ਐਸੀ ਗਲਤੀ ਕਰੋ ਨਾ, ਕਿਉਂਕਿ ਮਾੜੇ ਕਰਮਾਂ ਦਾ ਤਾਂ ਫਲ ਕੋਈ ਹੈ ਹੀ ਨਹੀਂ ਨਾ, ਕੁਛ ਮਿਲਣਾ ਹੀ ਨਹੀਂ ਉਹਦੇ ਨਾਲ, ਤਾਂ ਰੂਹ ਦੀ ਵੀ ਮੁਕਤੀ ਨਹੀਂ ਹੋਣੀ ਜੇਕਰ ਮਾੜਾ ਕਰਮ ਕਰੋਗੇ। ਅਤੇ ਚੰਗਾ ਕਰਮ ਕਰੋਗੇ, ਉਹਨੇ ਕਿਤੇ ਨਾ ਕਿਤੇ ਤੁਹਾਡੇ ਮੂਹਰੇ ਆ ਹੀ ਜਾਣਾ ਬਹਾਨਾ ਬਣ ਕੇ। ਸੋ ਇਸ ਕਰਕੇ ਚੰਗੇ ਕਰਮ ਕਰਦੇ ਜਾਓ ਅਤੇ ਸਮਾਂ ਉਹ ਮਾਲਕ ਜ਼ਰੂਰ ਬਦਲ ਦਿੰਦਾ। ਸੇਵਾ ਸਿਮਰਨ ਕਰੋ, ਮਿਹਨਤ ਕਰੋ ਅਤੇ ਆਪਣੇ ਕੋਲ ਜੋ ਪੈਸਾ ਹੈ, ਇੱਥੇ ਇਹੀ ਕਵਾਂਗੇ ਕਿ ਉਹਨੂੰ ਬਰਬਾਦ ਨਾ ਕਰੋ ਲੋਟਰੀਆਂ ਦੇ ਬਹਾਨੇ। ਜੇਕਰ ਉਹ ਮਾਲਕ ਨੇ ਲੋਟਰੀ ਕੱਢਣੀ ਹੋਈ ਤਾਂ ਉਹ ਤੁਹਾਨੂੰ ਆਪ ਆ ਕੇ ਸੁਪਨੇ ਰਾਹੀਂ ਵੀ ਕਹਿ ਜਾਏਗਾ ਕਿ ਲੋਟਰੀ ਤੁਹਾਡੀ ਨਿਕਲ ਆਏਗੀ। ਸੋ ਉਹ ਮਾਲਕ ਦੀਆਂ ਰਮਜ਼ਾਂ ਨੂੰ ਸਮਝਣਾ ਹੈ, ਆਪਣੇ ਵੱਲੋਂ ਕੋਈ ਕਦਮ ਨਾ ਚੱਕਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਲਿਖਦੇ ਨੇ ਕਿ ਬਾਬਾ ਭੈਰੋ ਜੀ ਨੂੰ ਮੰਨਦੇ ਹਾਂ, ਕਹਿੰਦੇ ਕਿ ਪਹਿਲੋਂ ਪਹਿਲ ਅਸੀਂ ਜੋ ਕਰਮ ਕੀਤਾ ਉਹਨੇ ਆਪਣਾ ਅਸਰ ਦਿਖਾਇਆ, ਪਰ ਹੁਣ 2 ਸਾਲ ਤੋਂ ਸਾਨੂੰ ਕੁਛ ਵੀ ਮਹਿਸੂਸ ਨਹੀਂ ਹੋ ਰਿਹਾ, ਕੋਈ ਅਸਰ ਨਹੀਂ ਨਜ਼ਰ ਆਉਂਦਾ।
ਸੋ ਦੇਖੋ ਜੀ, ਜਦੋਂ ਤਾਂ ਸਾਨੂੰ ਰੁੰਨ ਹੁੰਦੀ ਆ ਤਾਂ ਉਹ ਚੀਜ਼ਾਂ ਸਾਡੇ ਮੂਹਰੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ ਅਤੇ ਅਸੀਂ ਫਿਰ ਉਹ ਕਰਮ ਕਰਦੇ ਹਾਂ ਅਤੇ ਉਹ ਕਰਮ ਨੂੰ ਕਬੂਲ ਕਰਕੇ ਸਾਨੂੰ ਅਹਿਸਾਸ ਵੀ ਕਰਾ ਦਿੰਦੇ ਨੇ। ਅਤੇ ਜਦੋਂ ਹੁਣ ਉਹਨਾਂ ਦੀ ਕੋਈ ਰੁੰਨ ਨਹੀਂ ਹੈ, ਉਹਨਾਂ ਦੀ ਕਿਰਪਾ ਹੈ, ਤਾਂ ਫਿਰ ਉਹ ਬੈਠ ਕੇ ਸੇਵਾ ਲੈਂਦੇ ਨੇ, ਫਿਰ ਮੂਹਰੇ ਨਹੀਂ ਆਉਂਦੇ। ਅਤੇ ਕਈ ਵਾਰ ਅਸੀਂ ਰੌਲਾ ਪਾ ਦਿੰਦੇ, ਇਸ ਕਰਕੇ ਵੀ ਉਹ ਮਾਲਕ ਪਿਛਾਂਹ ਹੋ ਕੇ ਰਹਿੰਦਾ, ਕਿਉਂਕਿ ਪਰਦੇ ਵਿੱਚ ਰਹਿਣਾ ਪਸੰਦ ਕਰਦਾ ਆ। ਸੋ ਇਹ ਨਾ ਸੋਚੋ ਕਿ ਉਹ ਸਾਡੀ ਸੁਣਦਾ ਨਹੀਂ, ਅਸੀਂ ਕਰਮ ਕਰਦੇ ਹਾਂ, ਸੇਵਾ ਕਰਦੇ ਹਾਂ, ਉਹ ਸੁਣਦਾ ਹੈ, ਦੇਖਦਾ ਵੀ ਹੈ। ਜੇਕਰ ਨਹੀਂ ਯਕੀਨ ਤਾਂ ਮਹਿਸੂਸ ਕਰਕੇ ਦੇਖਣਾ, ਅੱਖਾਂ ਬੰਦ ਕਰਕੇ ਅੰਦਰੋਂ ਹੀ ਸਵਾਲ ਦਾ ਜਵਾਬ ਤੁਹਾਨੂੰ ਆਪਣੇ ਆਪ ਮਿਲ ਜਾਵੇਗਾ ਜੀ। ਸੋ ਐਸਾ ਕੋਈ ਫੱਕਰ ਫਕੀਰ ਨਹੀਂ ਕਿ ਉਹਦੀ ਸੇਵਾ ਕਰੀਏ ਅਤੇ ਉਹ ਕੋਈ ਅਹਿਸਾਸ ਨਾ ਕਰਾਵੇ, ਸਾਥ ਨਾ ਦੇਵੇ। ਸੋ ਸੇਵਾ ਦਾ ਮੁੱਲ ਜ਼ਰੂਰ ਮਾਲਕ ਪਾਉਂਦਾ ਆ, ਕਿਉਂਕਿ ਉਹ ਇਨਸਾਨ ਨਹੀਂ ਹੈ ਕਿ ਚੰਗਾ ਕਰਾਂਗੇ ਤੇ ਉਹ ਮਾੜਾ ਅੱਗੇ ਉਹ ਕਰੇਗਾ। ਉਹ ਰੱਬ ਹੈ, ਪਰਮਾਤਮਾ ਹੈ, ਉਹ ਕਿਸੇ ਨਾਲ ਕੋਈ ਮਾੜਾ ਨਹੀਂ ਕਰਦਾ। ਜੋ ਸੇਵਾ ਅਸੀਂ ਕਰਦੇ ਉਹਦਾ ਮੁੱਲ ਜ਼ਰੂਰ ਪਾਉਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਜੇਕਰ ਪਹਿਲੀ ਵਾਰ ਕੋਈ ਰੂਹ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰ ਦੇਣਾ। ਸੋ ਹੁਣ ਆਪਾਂ ਗੱਲ ਕਰੀਏ ਕੱਲ੍ਹ ਦੇ ਵਿਸ਼ੇ ਦੀ, ਸ਼ਨੀਵਾਰ ਦਾ ਦਿਨ, ਜਿਵੇਂ ਕਿ ਜਿਹੜੀਆਂ ਵੀ ਰੂਹਾਂ ਪੀਰਾਂ ਦੀ ਸੇਵਾ ਕਰਦੀਆਂ, ਮਸਤਾਂ ਦੀ ਜਾਂ ਦੇਵਤਿਆਂ ਦੀ ਕਰਦੀਆਂ ਹੈ, ਸੋ ਇਹ ਸਾਰਿਆਂ ਨੂੰ ਕਰਮ ਲੱਗਦਾ ਹੈ ਜੀ। ਤੁਸੀਂ ਕਰ ਸਕਦੇ ਹੋ। ਕਰਨਾ ਕਿਵੇਂ ਹੈ ਜੀ, ਚੰਗੀ ਤਰ੍ਹਾਂ ਨਾਲ ਗੱਲ ਨੂੰ ਸੁਣਨਾ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਇੱਕ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਓ ਜੀ। ਸੋ ਪਹਿਲਾਂ ਇੱਥੇ ਇੱਕ ਗੱਲ ਹੋਰ ਕਹਿ ਦਈਏ ਕਿ ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਆਵਾਜ਼ ਆ ਰਹੀ ਹੈ ਜੀ, ਉਹ ਫੋਨ ਦੀ ਸੈਟਿੰਗ ਨੂੰ ਤੁਹਾਨੂੰ ਖੁਦ ਹੀ ਸਹੀ ਕਰਨਾ ਪਵੇਗਾ। ਜਦੋਂ ਵੀਡੀਓ ਸੁਣਦੇ ਆ, ਤਿੰਨ ਬਿੰਦੀਆਂ ਨਜ਼ਰ ਆਉਂਦੀਆਂ ਹੋਵੇਗੀਆਂ, ਉਹਨਾਂ ਨੂੰ ਦੱਬੋਗੇ ਤੇ ਆਡੀਓ ਟਰੈਕ ਦਾ ਇੱਕ ਆਪਸ਼ਨ ਤੁਹਾਡੇ ਮੂਹਰੇ ਆਏਗਾ ਜੀ। ਉਹਨੂੰ ਦੱਬੋਗੇ ਤਾਂ ਫਿਰ ਇੱਕ ਪੰਜਾਬੀ ਤੇ ਇੰਗਲਿਸ਼ ਦੀ ਆਪਸ਼ਨ ਆਏਗੀ ਜੀ। ਪੰਜਾਬੀ ਤੇ ਕਲਿੱਕ ਕਰੋ ਤੇ ਵੀਡੀਓ ਪੰਜਾਬੀ ਵਿੱਚ ਹੋ ਜਾਵੇਗੀ ਜੀ। ਸੋ ਜਦੋਂ ਜਦੋਂ ਵੀ ਇੰਗਲਿਸ਼ ਵਿੱਚ ਤੁਹਾਨੂੰ ਵੀਡੀਓ ਸੁਣਾਈ ਦੇਵੇ ਤੇ ਤੁਹਾਨੂੰ ਖੁਦ ਨੂੰ ਹੀ ਇਹ ਵੀਡੀਓ ਦੀ ਸੈਟਿੰਗ 'ਚ ਜਾ ਕੇ ਸਹੀ ਕਰਨੀ ਪਵੇਗੀ ਜੀ ਆਵਾਜ਼। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰ ਲਈਏ ਜੀ। ਅੱਜ ਦਾ ਵਿਸ਼ਾ ਖਾਸ ਹੀ ਆ। ਸੋ ਜਿਹੜੀਆਂ ਰੂਹਾਂ ਸੇਵਾ ਕਰਨ ਵਾਲੀਆਂ ਜੀ, ਕੱਲ੍ਹ ਜਿਵੇਂ ਕਿ ਸ਼ਨੀਵਾਰ ਦਾ ਦਿਨ ਆ ਤੇ ਤੁਸੀਂ ਕੀ ਕਰਨਾ ਹੈ ਕਿ ਦਰਮੇਸ਼ ਨੂੰ ਇਹ ਚੀਜ਼ ਬਣਾ ਕੇ ਪਾਉਣੀ ਆ, ਪਕਾਉਣੀ ਨਹੀਂ ਹੈ, ਪਹਿਲਾਂ ਹੀ ਦੱਸ ਦਈਏ, ਸੇਕ ਨਹੀਂ ਲਵਾਉਣਾ। ਸਰ੍ਹੋਂ ਦਾ ਤੇਲ ਲੈਣਾ ਆ ਅਤੇ ਕਰਿਆਟੀ ਲੈਣੀ ਆ। ਕਰਿਆਟੀ ਦੇ ਵਿੱਚ ਸਰ੍ਹੋਂ ਦਾ ਤੇਲ ਮਿਲਾ ਕੇ ਥੋੜ੍ਹੀ ਖੰਡ ਪਾ ਲਓ ਵਿੱਚ, ਗੁੜ ਹੈ ਗੁੜ ਪਾ ਲਓ ਜੀ, ਅਤੇ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਦੇ ਨਾਲ ਇੱਕ ਪੇੜੇ ਦੀ ਤਰ੍ਹਾਂ ਬਣਾਉਣਾ ਆ ਅਤੇ ਇਹਨੂੰ ਕੱਚੀ ਕੜਾਹੀ ਕਿਹਾ ਜਾਂਦਾ ਆ। ਸੋ ਦਰਮੇਸ਼ ਨੂੰ ਜਦੋਂ ਵੀ ਕੋਈ ਚੀਜ਼ ਪਾਉਣੀ, ਜੇਕਰ ਕੱਚੀ ਕੜਾਹੀ ਉਹ ਵੀ ਕਾਲੇ ਰੰਗ ਦੇ ਦਰਮੇਸ਼ ਨੂੰ ਪਾ ਦੋ ਤਾਂ ਸਭ ਨੂੰ ਵਧੀਆ ਕਰਮ ਆ। ਜੇਕਰ ਕਾਲਾ ਦਰਮੇਸ਼ ਨਹੀਂ ਮਿਲਦਾ ਤਾਂ ਕੋਈ ਗੱਲ ਨਹੀਂ, ਦਰਮੇਸ਼ ਨੂੰ ਪਾ ਦਿਓ, ਕਿਉਂਕਿ ਸੇਵਾ ਕਰਨੀ ਆ ਆਪਾਂ, ਮਨ ਸਾਫ਼ ਹੋਣਾ ਚਾਹੀਦਾ ਆ ਅਤੇ ਅਰਦਾਸ ਬੇਨਤੀ ਬਾਬਾ ਭੈਰੋ ਜੀ ਅੱਗੇ ਕਰ ਦਿਓ ਤੇ ਉਹ ਕਰਮ ਕਬੂਲ ਹੋ ਜਾਂਦਾ ਹੈ ਜੀ। ਸੋ ਇੱਕ ਕਾਲਾ ਦਰਵੇਸ਼ ਜੋ ਹੈ, ਉਹ ਹਰ ਇੱਕ ਤਰ੍ਹਾਂ ਦਾ ਭਾਰ ਚੱਕ ਲੈਂਦਾ ਹੈ ਤੇ ਉਹਦਾ ਭਾਰ ਮੂਹਰਿਓਂ ਬਾਬੇ ਚੱਕ ਲੈਂਦੇ ਨੇ। ਇਹ ਨਹੀਂ ਸੋਚਣਾ ਹੈ ਕਿ ਦਰਵੇਸ਼ ਨੂੰ ਅਸੀਂ ਇਹ ਚੀਜ਼ ਪਾਵਾਂਗੇ, ਉਹਦਾ ਨੁਕਸਾਨ ਹੋਵੇਗਾ, ਅਸੀਂ ਆਪਣੇ ਭਲੇ ਲਈ। ਸੋ ਇਸ ਤਰ੍ਹਾਂ ਨਹੀਂ ਸੋਚਣਾ, ਕਿਉਂਕਿ ਪਰਮਾਤਮਾ ਨੇ ਹਰ ਇੱਕ ਨੂੰ ਇੱਕ ਅਹੁਦਾ ਦਿੱਤਾ ਆ, ਹਰ ਇੱਕ ਮੁਸ਼ਕਲ ਦਾ ਹੱਲ ਆਪਣੇ ਕੋਲ ਹੁੰਦਾ ਆ, ਕਿਉਂਕਿ ਉਹ ਮਾਲਕ ਨੇ ਰਾਹ ਕੱਢੇ ਹੋਏ ਆ। ਸੋ ਇਸ ਕਰਕੇ ਤੁਸੀਂ ਇਹ ਕਰਮ ਕਰ ਸਕਦੇ ਹੋ। ਸੋ ਕਿਸੇ ਤਰ੍ਹਾਂ ਦਾ ਦੁੱਖ ਪਰੇਸ਼ਾਨੀ ਹੋਵੇ ਤਾਂ ਉਹਨਾਂ ਤੋਂ ਰਾਹਤ ਮਿਲਦੀ, ਪਰ ਇਹ ਕਰਮ ਅਸਰ ਉਦੋਂ ਦਿਖਾਵੇਗਾ ਜਦੋਂ ਤੁਸੀਂ ਕਰਮ ਕਰਕੇ ਇਹ ਕਹੋਗੇ ਕਿ ਹਾਂ, ਇਹ ਅਸੀਂ ਕਰਮ ਕਰ ਦਿੱਤਾ ਤੇ ਇਹ ਕਰਮ ਜ਼ਰੂਰ ਰੰਗ ਲਿਆਏਗਾ, ਤੇ ਫਿਰ ਉਹ ਕਰਮ ਲੱਗਦਾ ਹੈ। ਜਦੋਂ ਡਾਵਾਂ ਡੋਲ ਹੁੰਦੇ ਹੋ ਤਾਂ ਉਹ ਕਰਮ ਕੀਤੇ ਅਸਰ ਨਹੀਂ ਬਹੁਤਾ ਦਿਖਾਉਂਦੇ। ਸੋ ਇਸ ਕਰਕੇ ਕਰਮ ਜਦੋਂ ਵੀ ਕਰੋ, ਕੋਈ ਵੀ ਕਰਮ ਹੈ, ਸੋ ਉਹਨੂੰ ਮਨ ਲਗਾ ਕੇ ਕਰਨਾ ਚਾਹੀਦਾ। ਜਿਵੇਂ ਅਸੀਂ ਕੋਈ ਕੰਮ ਕਰਦੇ ਹਾਂ, ਉਹਨੂੰ ਮਨ ਲਗਾ ਕੇ ਕਰਦੇ ਹਾਂ ਤੇ ਉਹਦੀ ਸਾਨੂੰ ਬਰਕਤ ਵੀ ਮਿਲਦੀ ਹੈ। ਯਾਨੀ ਜੋ ਵੀ ਕੰਮ ਕਰੋਗੇ ਜਿਹਦੇ ਵਿੱਚ ਤੁਹਾਨੂੰ ਰੁਚੀ ਹੈ, ਮਨ ਟਿਕਦਾ ਹੈ ਕਿ ਆਹ ਕੰਮ ਕਰਕੇ ਮੈਨੂੰ ਵਧੀਆ ਲੱਗਦਾ, ਤੇ ਉਹ ਕੰਮ ਅੱਗੇ ਵੱਧਦਾ ਹੈ। ਜਦੋਂ ਮਨ ਹੀ ਨਾ ਟਿਕੇ ਤਾਂ ਫਿਰ ਇਨਸਾਨ ਪਰੇਸ਼ਾਨੀ 'ਚ ਘਿਰਿਆ ਰਹਿੰਦਾ। ਸੋ ਇਸ ਕਰਕੇ ਮਨ ਨੂੰ ਟਿਕਾਉਣਾ ਬਹੁਤ ਜ਼ਰੂਰੀ ਹੈ, ਚਾਹੇ ਕਰਮ ਹੈ ਚਾਹੇ ਕੰਮ ਹੈ, ਮਨ ਲਗਾ ਕੇ ਕਰੋਗੇ ਤਾਂ ਸਫਲਤਾ ਜ਼ਰੂਰ ਮਿਲਦੀ ਹੈ ਜੀ। ਹੁਣ ਆਪਾਂ ਇੱਥੇ ਵੀਡੀਓ ਨੂੰ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।